ਕੀ ਕੀ ਰੇਂਜ ਦੀਆਂ ਫਿਰ ਵੀ ਆ ਜਿਹੜੀ ਖੜੀ ਆ?
ਵਛੇਰੀਆਂ ਦਾ ਤਾਂ ਵੀ ਡੇਢ ਡੇਢ ਲੱਖ ਰੁਪਈਆ ਮੰਗਦੇ ਆ, ਦੋ ਵਛੇਰੀਆਂ ਨੇ।
ਛੋਟੀ ਉਹ?
ਉਹ ਵਛੇਰਾ ਹੈ।
ਉਹ ਬਸ਼ੇਰਾ, ਠੀਕ ਹੈ।
ਉਹਦਾ ਪੰਜਾਹ ਹਜ਼ਾਰ।
ਬਸ਼ੇਰੀ ਇੱਕ ਆ ਤੇ ਇੱਕ ਉਹ ਹੈ ਨਾ, ਡੇਢ ਡੇਢ ਲੱਖ ਇਹਨਾਂ ਦਾ ਹੈ। ਕਿੰਨੇ ਕਿੰਨੇ ਮਹੀਨੇ ਦੀਆਂ ਇਹ?
ਆਹ ਗਿਆਰਾਂ ਮਹੀਨਿਆਂ ਦੀ ਆ ਜੀ, ਉਹ ਅੱਠ ਮਹੀਨਿਆਂ ਦੀ।
ਉਹ ਅੱਠ ਮਹੀਨੇ ਦੀ ਆ। ਕੋਈ ਲਾਈਨ ਹੈ ਕਿ ਅਨਨੋਨ ਹੈ ਜੀ?
ਆਹ ਸੂਰੇ ਵਾਲੀ ਲਾਈਨ ਦੀ ਆ।
ਅੱਛਾ।
ਉਹ ਵੀ ਹੈ ਤਾਂ ਲਾਈਨ ਦੀ, ਉਹ ਆਪਾਂ ਨੂੰ ਪਤਾ ਨਹੀਂ।
ਗਰੜੀ ਚੰਬੀ ਹੈ ਇਹ?
ਇਹ ਨੀਲੀ ਚੰਬੀ।
ਨੀਲੀ ਚੰਬੀ, ਅੱਛਾ।
ਉਹ ਕਾਲੀ ਚੰਬੀ ਆ।
ਹੂੰ, ਕੱਦ ਚੰਗਾ ਕਰੂਗੀ ਆ ਤਾਂ ਐਂ ਲੱਗ ਰਿਹਾ ਨਾ ਉਰਲੀ।
ਹਾਂਜੀ ਹਾਂਜੀ।
ਘੋੜੀ ਆ, ਗੱਭਣ ਲੱਗਦੀ ਆ ਨਾ ਘੋੜੀ?
ਘੋੜੀ ਹੈ ਜੀ, ਗੱਭਣ ਆ, ਗੱਭਣ।
ਗੱਭਣ ਹੈ। ਕਿੰਨੇ ਮਹੀਨੇ ਦੀ ਗੱਭਣ ਹੈ?
ਦਸ ਮਹੀਨਿਆਂ ਦੀ।
ਦਸ ਮਹੀਨੇ ਦੀ ਗੱਭਣ ਹੈ, ਅੱਛਾ। ਇਹਦਾ ਕੀ ਡਿਮਾਂਡ ਕਰ ਰਹੇ ਹੋ?
ਇਹਦਾ ਜੀ ਇੱਕ ਸੱਠ ਜੀ।
ਇੱਕ ਲੱਖ ਸੱਠ ਹਜ਼ਾਰ, ਠੀਕ ਹੈ ਜੀ। ਤੇ ਮੋਬਾਈਲ ਨੰਬਰ ਕੀ ਹੈ ਤੁਹਾਡਾ?
ਅਠਾਨਵੇਂ ਨੌ ਸੌ ਸੱਠ ਪੈਂਤੀ ਤਿੰਨ ਸੌ ਪਚਵੰਜਾ ਜੀ।
ਹੂੰ ਅਠਾਨਵੇਂ ਨੌ ਸੌ ਸੱਠ ਪੈਂਤੀ ਤਿੰਨ ਸੌ ਪਚਵੰਜਾ। ਤੇ ਨਾਮ?
ਰਿਸ਼ਪਾਲ ਸਿੰਘ।
ਰਿਸ਼ਪਾਲ ਸਿੰਘ, ਪਿੰਡ ਗੁਰੂਸਰ, ਜ਼ਿਲ੍ਹਾ ਅੱਛਾ, ਫਤਿਹਾਬਾਦ ਤੋਂ ਆਏ ਹੋ, ਠੀਕ ਹੈ।
ਹਾਂਜੀ, ਫਤਿਹਾਬਾਦ।
ਠੀਕ ਹੈ ਜੀ, thank you ਜੀ। ਇਹ ਡੇਢ ਡੇਢ ਲੱਖ ਦੀਆਂ। ਤੇ ਬਸ਼ੇਰੇ ਬਾਰੇ ਗੱਲ ਨਹੀਂ ਹੋਈ ਆਪਣੀ।
ਵਛੇਰਾ ਪੰਜਾਹ ਹਜ਼ਾਰ ਰੁਪਈਆ ਮੰਗਦਾ।
ਅੱਛਾ, ਠੀਕ ਹੈ। ਕਿੰਨੇ ਮਹੀਨੇ ਦਾ ਬਸ਼ੇਰਾ ਜੀ?
ਵਛੇਰਾ ਚਾਰ ਮਹੀਨੇ ਦਾ।
ਚਾਰ ਮਹੀਨੇ ਦਾ, ਠੀਕ ਹੈ।